ਆਇਆ ਤਾਂ ਦੇਖ ਲੈ ਕੱਲਾ। ਲੈ ਆਪਾਂ ਐਡੀ ਪੰਚਾਇਤ ਲਈ ਬੈਠੇ ਆਂਗੇ, ਕੱਲਾ।
ਹੂੰ।
ਇਹ ਬਰਤਨ ਵਾਲੀਆਂ ਗੱਲਾਂ ਨਹੀਂ ਭਲਾ ਸਰਪੰਚ ਸਾਹਿਬ?
ਇਹ ਬੰਦਾ ਹੀ ਭਾਈ ਮੈਨੂੰ ਹੋਰੂ ਜਿਹਾ ਲੱਗਦਾ ਹੈ।
ਮੈਂ ਕਹਿੰਦੀ ਸਰਪੰਚ ਸਾਹਿਬ ਪੂਰਾ ਖਤਰਨਾਕ ਆ। ਮੂੰਹ ਦੇਖ ਲੈ ਕਿਵੇਂ ਕਰਦਾ ਸੀ, ਹੁਣ ਐ ਭੋਲਾ ਜਿਹਾ ਬਣਾਉਂਦਾ ਸੀਗਾ।
ਹਾਂ, ਠੀਕ ਹੈ ਭਾਈ।
ਤੂੰ ਤਾਂ ਇਹ ਗੱਲਾਂ ਚੋਂ ਲੰਘਿਆ ਹੋਇਆ, ਤੈਨੂੰ ਤਾਂ ਪਤਾ।
ਅਸੀਂ ਭਾਈ ਬਥੇਰੇ ਸਿੱਧੇ ਕਰੇ ਨੇ ਇਹ ਜੇ।
ਫੇਰ ਇਹ ਆ ਕਰਦਾ ਆਹ, ਇਹਨੂੰ ਲੱਗੂ ਸੇਕ ਹੁਣ।
ਕੋਈ ਨਾ ਇਹ ਕਿ
ਉਹ ਮਾੜਾ ਮੋਟਾ ਮੂੰਹ ਸੰਭਾਲ ਲਿਆ ਕਰ, ਆਪਣਾ ਜਮਾਈ ਭਾਈ ਆ ਉਹ, ਐ ਬੋਲਦੇ ਹੁੰਦੇ ਨੇ?
ਇਹੋ ਜਿਹੇ ਜਮਾਈ ਭਾਈ ਵੀਹ ਹੱਥ ਨੂੰ ਕੁੜੀ ਨੂੰ ਮੈਂ ਵੀਹ ਵਿਆਹ ਕੇ ਤੋਰ ਦੂੰਗੀ, ਤੂੰ ਟਿਕ ਜਾ।
ਉਹ ਕੋਈ ਗੱਲ ਨਹੀਂ ਭਾਈ, ਤੂੰ ਤਾਂ ਸਿਆਣਾ ਯਾਰ।
ਮੇਰੀ ਕਾਹਦੀ ਸਿਆਣਪ ਰਹੇਗੀ, ਜਿਹੜਾ ਮੇਰਾ ਖੁੱਡਾ ਉਹ ਵੀ ਬਕਿਆ ਦੂਗੀ।
ਖੁੱਡ ਨੂੰ ਮਾਰ ਗੋਲੀ ਤੇ ਇਹ ਤਾਂ ਖੁੱਡ ਪੱਲੇ ਰਹਿ ਗਿਆ, ਦੇਖ ਲੈ।
ਚਲੋ ਕੋਈ ਗੱਲ ਨਹੀਂ, ਤੁਸੀਂ ਆਪ ਚ ਨਾ ਲੜੋ, ਕੋਈ ਗੱਲ ਨਹੀਂ, ਬਹਿ ਕੇ ਗੱਲ ਕਰਾਂਗੇ ਆਪਾਂ। ਕਰੋ ਆਰਾਮ, ਕੋਈ ਗੱਲ ਨੀ।
ਸਰਪੰਚ ਸਾਹਿਬ, ਘਰ ਬਸਦੇ ਹੀ ਸੋਹਣੇ ਲੱਗਦੇ ਨੇ, ਧੀਆਂ ਘਰਾਂ 'ਚ ਹੀ ਸੋਹਣੀਆਂ ਲੱਗਦੀਆਂ ਨੇ।
ਘਰ ਤਾਂ ਧੀਆਂ ਤਾਂ ਘਰਾਂ 'ਚ ਹੀ ਸੋਹਣੀਆਂ ਲੱਗਦੀਆਂ ਨੇ, ਮੈਨੂੰ ਪਤਾ ਹੈ।
ਇਹਨੂੰ ਅਕਲ ਨਹੀਂ ਆਉਣੀ ਸਰਪੰਚ ਸਾਹਿਬ, ਸਾਰੀ ਉਮਰ ਨਹੀਂ ਇਹਨੂੰ ਅਕਲ ਆਉਣੀ। ਇਹਦੇ ਨਾਲ ਤਾਂ ਮੈਂ ਪਤਾ ਨਹੀਂ ਕਿਵੇਂ ਕੱਟ ਗਈ, ਜੇ ਕੋਈ ਹੋਰ ਹੁੰਦੀ ਨਾ ਤਾਂ ਇੱਕ ਮਿੰਟ ਨਾ ਕੱਟਦੀ।
ਇਹ ਤਾਂ
ਚੱਲ ਕੋਈ ਗੱਲ ਨਹੀਂ ਭਾਈ, ਤੁਸੀਂ ਆਪ ਨਾ ਲੜੋ। ਚੱਲ ਭਾਈ ਤੂੰ ਅੰਦਰ ਜਾ, ਮੈਂ ਕਰਦਾ ਇਹਦੇ ਨਾਲ ਗੱਲ। ਪ੍ਰੀਤਾ ਸਿਆਂ, ਤੂੰ ਸਿਆਣਾ ਮਿਆਣਾ ਹੈ, ਮਾੜਾ ਮੋਟਾ ਅਕਲ ਨੂੰ ਹੱਥ ਮਾਰ। ਉੱਥੇ ਕੁੜੀ ਦਾ ਵਸੇਬਾ ਨਹੀਂ ਹੈਗਾ, ਚੰਗਾ ਰਹੇਗਾ, ਨਮੇੜਾ ਕਰ ਲੈ।
ਸਰਪੰਚ ਸਾਹਿਬ, ਤੁਸੀਂ ਆਪ ਸਿਆਣੇ ਹੋ, ਧੀਆਂ ਦੇ ਘਰ ਵਸਾਉਣੇ ਕਿਤੇ ਸੌਖੇ ਨੇਗੇ?
ਹੁਣ ਤਾਂ ਟਾਈਮ ਹੈ, ਪੰਜ ਚਾਰ ਸਾਲ ਜੇ ਹੋਰ ਟੱਪ ਗਏ ਨਾ ਕੁੜੀ ਉਧਰ ਦੀ ਰਹਿਣੀ ਹੈ ਨਾ ਉਧਰ ਦੀ ਰਹਿਣੀ ਹੈ, ਫਿਰ ਪਛਤਾਏਗਾ।
ਸਰਪੰਚ ਸਾਹਿਬ, ਤੁਸੀਂ ਦੱਸੋ ਮੈਂ ਆਪਦੀ ਧੀ ਦਾ ਘਰ ਕਿਵੇਂ ਉਜਾੜਦਾ, ਜਦੋਂ ਮੇਰੇ ਜਮਾਈ 'ਚ ਇੱਕ ਰੁਪਏ ਦਾ ਨੁਕਸ ਨਹੀਂ।
ਉਹ ਤਾਂ ਠੀਕ ਹੈ ਤੇਰੀ ਗੱਲ। ਚੱਲ ਤੁਸੀਂ ਆਪਦੀ ਰਾਏ ਕਰ ਲਿਓ, ਮੈਨੂੰ ਦੱਸਿਓ, ਮੈਂ ਜਾਣਾ ਹੁਣ।
ਸਰਪੰਚ ਸਾਹਿਬ ਬਹਿ ਜਾਓ, ਕਿੱਧਰ ਜਾਂਦੇ ਹੋ? ਚਾਹ ਤਾਂ ਰੱਖੀ ਹੈਗੀ।
ਨਾ ਭਾਈ, ਚਾਹ ਤਾਂ ਮੈਂ ਪੀਂਦਾ ਨਹੀਂ, ਗਰਮੀ ਬੜੀ ਹੈ।
ਕੋਈ ਗੱਲ ਨਹੀਂ, ਠੰਡਾ ਫੜ ਲਿਆ, ਭੱਜ ਕੇ ਜਾ ਦੁਕਾਨ ਤੋਂ।
ਚੱਲ ਕੋਈ ਨਾ, ਲਿਆਉਣ।
ਹਾਂ, ਬਹਿ ਜਾਓ ਜੀ, ਬਹਿ ਜਾਓ।
ਮੇਰੇ ਸਾਲੇ ਦੀ ਜਮਾਈ ਨੂੰ ਤਾਂ ਪਾਣੀ ਦਾ ਗਲਾਸ ਨਹੀਂ ਪੁੱਛਿਆ, ਸਰਪੰਚ ਨੂੰ ਠੰਡੇ ਮੰਗਾ ਕੇ ਦਿੰਦੀ ਆ। ਜੀ ਕਰਦਾ ਹੁਣ ਡਾਂਗ ਚੱਕ ਲਾਂ, ਗਿੱਟੀ ਗਿੱਟੇ ਕੁੱਟਾਂ।
ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਹੀ ਕਰ ਲਾਂਗੇ।
ਹਾਂਜੀ, ਇਹ ਤਾਂ ਬੁੱਝੜ ਹੈ, ਇਹਨੂੰ ਕੀ ਲੱਖਣਾਗਾ ਆਪ।
ਉਹ ਮੈਂ
ਇਹਨੇ ਇੰਨੀ ਉਮਰ ਕੱਢ ਲਈ, ਧੌਲੇ ਝਾਟੇ ਵਾਲਾ ਹੋ ਗਿਆ, ਇਹ ਬੰਦੇ ਨੂੰ ਅਕਲ ਨਾ ਆਈ।
ਮੈਂ ਦੇਖ ਲਿਆ, ਇਹਨੂੰ ਪਤਾ ਨਹੀਂ ਕੁਛ। ਕੋਈ ਗੱਲ ਕੋਈ ਗੱਲ
ਹਾਂ, ਆ ਗੱਲ ਦੇਖੋ ਕਿਹੜੇ ਹਿਸਾਬ ਨਾਲ ਕਰਦਾ ਸੀ, ਰੱਬ ਕਨੀ ਮੂੰਹ ਚੱਕ ਚੱਕ ਤਾਂ।
ਤੁਸੀਂ ਸਿਆਣੇ ਹੋ ਭਾਈ, ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਹੀ ਕਰ ਲਾਂਗੇ।
ਡੈਡੀ, ਮੈਨੂੰ ਪੰਦਰਾਂ ਦਿਨ ਹੋ ਗਏ ਇੱਥੇ ਬੈਠੀ ਨੂੰ, ਨਾ ਕੋਈ ਫੋਨ ਆਇਆ ਨਾ ਕੋਈ ਸੁਨੇਹਾ ਆਇਆ। ਜੇ ਮੈਂ ਫੋਨ ਕਰਦੀ ਹਾਂ ਤਾਂ ਚੱਕਦੇ ਨਹੀਂ।
ਕੋਈ ਗੱਲ ਨਹੀਂ ਧੀਏ, ਹਾਲੇ ਤਾਂ ਦਿਨ ਹੀ ਪੰਦਰਾਂ ਹੋਏ ਨੇ, ਤਾਂ ਸਾਰੀ ਉਮਰ ਹੀ ਉਰੀ ਬੈਠਣਾ ਗਾ। ਮੈਥੋਂ ਲਿਖ ਕੇ ਲੈ ਲੈ, ਜੇ ਤੇਰੀ ਮਾਂ ਤੇਰਾ ਘਰ ਬਸਣ ਦੇ ਦੇ ਜਾਂ ਕਿਤੇ ਹੋਰ ਰਿਸ਼ਤਾ ਹੋਣ ਦੇ ਦੇ, ਉਦਣ ਬੱਸ ਚੜ੍ਹ ਜਾਂਦੀ, ਚੰਗੀ ਨਾ ਰਹਿੰਦੀ।
ਚੱਲ ਕੋਈ ਨਾ, ਫਿਰ ਮੈਂ ਮੰਮੀ ਨਾਲ ਗੱਲ ਕਰ ਲੈਣੀ ਆ, ਮੰਮੀ ਦੀਆਂ ਮਿੰਨਤਾਂ ਕਰ ਲੈਣੀ ਆ, ਕੀ ਕਹਿੰਦੀ ਆ ਉਹ। ਮੈਨੂੰ ਮੇਰੇ ਜਵਾਕ ਦੀ ਬਹੁਤ ਯਾਦ ਆਉਂਦੀ ਆ।
ਧੀਏ, ਜੇ ਮਿੰਨਤਾਂ ਕਰੇਂਗੀ ਫੇਰ ਨਹੀਂ ਤੇਰੀ ਮਾਂ ਨੇ ਤੈਨੂੰ ਤੋਰਨਾ। ਮਾੜੀ ਮੋਟੀ ਕੋਰੀ ਹੋ ਜੇ ਘਰ ਬਸਾਉਣਾ ਤਾਂ।
ਚੱਲ ਮੈਂ ਕਰਦੀ ਆ ਫਿਰ ਮੰਮੀ ਨਾਲ ਗੱਲ ਜਾ ਕੇ।